ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਸਮੂਹ ਬੰਦੀ ਸਾਹਿਬਾਨ, ਮੇਨ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੋ ਚਿੱਠੀਆਂ ਲਿਖ ਕੇ ਇਹ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਮਰਸੀ ਪਟੀਸ਼ਨ ਪਾਈ ਆ, ਉਹ ਵਾਪਸ ਲਵੇ। ਉਸ ਸਿੰਘ ਸਾਹਿਬ ਦੇ ਆਦੇਸ਼ ਤੇ ਅਸੀਂ ਡੀਜੀਪੀ ਜੇਲ੍ਹਾਂ ਨੂੰ ਚਿੱਠੀ ਲਿਖੀ ਤੇ ਸਾਨੂੰ 28 ਨਵੰਬਰ ਨੂੰ ਮੁਲਾਕਾਤ ਦਾ ਸਮਾਂ ਮਿਲਿਆ, ਜਿਹਦੇ ਵਿੱਚ ਮੈਂ, ਸਰਦਾਰ ਰਜਿੰਦਰ ਸਿੰਘ ਮਹਿਤਾ ਤੇ ਸਰਦਾਰ ਭਗਵੰਤ ਸਿੰਘ ਸਿਆਲਕਾ, ਅਸੀਂ ਤਿੰਨਾਂ ਜਣਿਆਂ ਨੇ ਜਾ ਕੇ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ। ਉਹਨਾਂ ਨੇ ਉਦਣ ਹੀ ਜੇਲ੍ਹ ਦੇ ਵਿੱਚੋਂ ਮੈਨੂੰ ਇੱਕ ਹੋਰ ਚਿੱਠੀ ਦਿੱਤੀ ਵੀ ਮੇਰਾ ਜਿਹੜਾ ਪ੍ਰੋਗਰਾਮ ਆ, ਜਾਂ ਤਾਂ ਤੁਸੀਂ ਮਰਸੀ ਪਟੀਸ਼ਨ ਵਾਪਸ ਲਓ ਤੇ ਨਹੀਂ ਤਾਂ ਮੈਂ ਜੇਲ੍ਹ ਦੇ ਵਿੱਚ ਜਿਹੜੀ ਆ ਉਹ ਭੁੱਖ ਹੜਤਾਲ ਸ਼ੁਰੂ ਕਰ ਦਊਂਗਾ। ਔਰ ਉਹਦੀ ਤਰੀਕ ਜਿਹੜੀ ਸੀਗੀ ਉਹਨੇ ਉਹ ਵੀ ਡਿਕਲੇਅਰ ਕਰ ਦਿੱਤੀ ਸੀ। ਅਸੀਂ ਫਿਰ ਆ ਕੇ ਉਹਦੇ ਤੇ ਮੀਟਿੰਗ ਸੱਦੀ, ਜਿਹੜੀ ਸਾਡੀ ਐਗਜ਼ੈਕਟਿਵ ਦੀ ਮੀਟਿੰਗ ਸੀ, ਉਹ ਅਸੀਂ 30 ਤਰੀਕ ਨੂੰ ਮੀਟਿੰਗ ਕੀਤੀ ਐਗਜ਼ੈਕਟਿਵ ਦੀ, ਜਿਹਦੇ ਵਿੱਚ ਫੈਸਲਾ ਹੋਇਆ ਕਿ ਜਿਹੜੇ 8 ਮੈਂਬਰੀ ਕਮੇਟੀ ਪਹਿਲੀ ਬਣੀ ਸੀ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ, ਉਹ ਕਮੇਟੀ ਦੀ ਮੀਟਿੰਗ ਸੱਦੀ ਜਾਵੇ। ਉਹ ਮੀਟਿੰਗ ਅਸੀਂ ਫਿਰ 2 ਦਸੰਬਰ ਨੂੰ ਐਸੇ ਹਾਲ ਦੇ ਵਿੱਚ ਬੈਠ ਕੇ ਕੀਤੀ ਸੀ, ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ, ਕਿਉਂਕਿ ਪਟੀਸ਼ਨ, ਮਰਸੀ ਪਟੀਸ਼ਨ ਸਿੱਖ ਕੌਮ ਨੇ ਸਮੂਹਿਕ ਤੌਰ ਤੇ ਸਾਰਿਆਂ ਨੇ ਪੰਥ ਦੇ ਆਦੇਸ਼ ਤੇ ਸ਼੍ਰੋਮਣੀ ਕਮੇਟੀ ਨੇ ਪਾਈ ਸੀ ਤੇ ਉਸ ਦੀ ਤਰਜ਼ ਦੇ ਉੱਤੇ ਸਾਰੇ ਪੰਥ ਨਾਲ ਸਲਾਹ ਕਰਕੇ ਇਹ ਤੇ ਕੋਈ ਐਕਸ਼ਨ ਲਿਆ ਜਾਵੇ। ਫਿਰ 3 ਦਸੰਬਰ 3 ਨੂੰ ਫਿਰ ਅਸੀਂ ਆਪਣੀ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ 20 ਦਸੰਬਰ ਨੂੰ ਇੱਕ ਵੱਡਾ ਪੰਥਕ ਇਕੱਠ ਉੱਥੇ ਦਿੱਲੀ ਵਿਖੇ ਰਕਾਬਗੰਜ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਹਾਊਸ ਵੱਲ ਨੂੰ ਜਿਹੜੇ 26 ਲੱਖ ਸਾਨੂੰ ਪਰਫਾਰਮੇ ਦਿੱਤੇ ਆ ਲੋਕਾਂ ਨੇ ਸਾਈਨ ਕਰਕੇ, ਉਹ ਸਪੁਰਦ ਕਰਾਂਗੇ। ਇਹ ਫੈਸਲਾ ਸਾਡਾ 3 ਦਸੰਬਰ ਨੂੰ ਹੋਇਆ ਸੀ। ਫਿਰ ਸਿੰਘ ਸਾਹਿਬ ਨੂੰ ਇੱਕ ਚਿੱਠੀ ਭਾਈ ਰਾਜੋਆਣਾ ਸਾਹਿਬ ਨੇ ਫਿਰ ਦੁਬਾਰਾ ਲਿਖੀ, ਔਰ ਉਹ ਚਿੱਠੀ ਦੇ ਵਿੱਚ ਉਹਨੇ ਫਿਰ ਕਿਹਾ ਵੀ ਮੈਂ ਹੁਣ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦੇਣੀ ਆ, ਤੇ ਉਹਨੇ ਫਿਰ ਭੁੱਖ ਹੜਤਾਲ ਜਿਹੜੀ ਆਪਣੀ ਉਹ ਸ਼ੁਰੂ ਵੀ ਕਰ ਦਿੱਤੀ। ਤੇ ਫਿਰ ਸਿੰਘ ਸਾਹਿਬ ਨੇ ਉਸੇ ਚਿੱਠੀ ਦੀ ਤਰਜ਼ ਦੇ ਉੱਤੇ ਇੱਕ 6 ਮੈਂਬਰੀ ਕਮੇਟੀ ਜਿਹੜੀ ਸੀਗੀ, 5 ਮੈਂਬਰੀ, ਉਹ ਚਿੱਠੀ ਲਿਖ ਕੇ 6 ਦਸੰਬਰ ਨੂੰ ਇੱਕ 5 ਮੈਂਬਰੀ ਕਮੇਟੀ ਜਿਹੜੀ ਉਹ ਬਣਾਤੀ, ਜਿਹਦੇ ਮੈਂਬਰ ਤੁਸੀਂ ਭਲੀ ਭਾਂਤ ਸਾਰੇ ਜਾਣਦੇ ਆ। ਉਹਦੇ ਤਹਿਤ ਫਿਰ ਅਸੀਂ 9 ਦਸੰਬਰ ਨੂੰ ਇਸੇ ਸਥਾਨ ਤੇ ਪਹਿਲੀ ਮੀਟਿੰਗ ਕੀਤੀ, ਜਿਹਦੇ ਵਿੱਚ ਵਿਚਾਰ ਹੋਇਆ ਕਿ Honourable Prime Minister of India ਨੂੰ ਚਿੱਠੀ ਲਿਖ ਕੇ ਸਮਾਂ ਮੰਗਿਆ ਜਾਵੇ। ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ 20 ਨਵੰਬਰ ਦਾ, 20 ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ, ਕਿਉਂਕਿ ਸਾਡਾ ਜਿਹੜਾ 20 ਦਸੰਬਰ ਦਾ ਪ੍ਰੋਗਰਾਮ ਸੀ, ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬਣਨ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ। ਸੋ ਅਸੀਂ ਉਹਨੂੰ ਇਨ ਬਿਨ ਉਹ ਦਸਤਖਤੀ ਮੁਹਿੰਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੁਰਦ ਕਰਨ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਉਲੀਕ ਲਿਆ। ਤੇ ਮੈਂ ਧੰਨਵਾਦ ਕਰਦਾ ਸਮੂਹਿਕ ਤੌਰ ਤੇ ਪੰਜਾਬ ਦੇ ਪੰਥ ਦਰਦੀਆਂ ਦਾ, ਜਿਹਦੇ ਵਿੱਚ ਬਹੁਤ ਸਾਰੀਆਂ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ, ਉਹਨੇ ਕਿਹਾ ਪੂਰਨ ਸਹਿਯੋਗ ਦੇਵਾਂਗੇ। ਦਮਦਮੀ ਟਕਸਾਲ ਨੇ ਕਿਹਾ ਅਸੀਂ ਪੂਰਨ ਸਹਿਯੋਗ ਦੇਵਾਂਗੇ। ਇੱਥੇ ਤੁਹਾਨੂੰ ਪਤਾ ਮੀਟਿੰਗ ਹੋਈ ਸੀ। ਇਸੇ ਤਰ੍ਹਾਂ ਦੇ All India Sikh Student Federations ਨੇ ਵੀ ਸਾਰਿਆਂ ਇਕੱਠੇ ਹੋ ਕੇ ਇਹ ਕਿਹਾ ਵੀ ਅਸੀਂ ਪੂਰਨ ਸਹਿਯੋਗ ਦੇਵਾਂਗੇ। ਉਹ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਨੇ ਵੀ ਕਿਹਾ ਸ਼ਮੂਲੀਅਤ ਕਰਾਂਗੇ। ਜਿਹੜੇ ਵੱਖ-ਵੱਖ ਧੜੇ ਸੀਗੇ, ਕੱਲ੍ਹ ਮੈਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਭੋਗ ਤੇ ਮਿਲੇ, ਉੱਥੇ ਉਹਨਾਂ ਨਾਲ ਵੀ ਬੈਠ ਕੇ ਉਹਨਾਂ ਨਾਲ ਵੀ ਮਸ਼ਵਰਾ ਹੋਇਆ, ਉਹਨੇ ਵੀ ਕਿਹਾ ਸੀ ਅਸੀਂ ਵੀ ਆਪਣੇ ਬੰਦੇ ਭੇਜਾਂਗੇ। ਸੋ ਮੈਨੂੰ ਇਸ ਗੱਲ ਦੀ ਤਸੱਲੀ ਸੀ ਕਿ ਬਹੁਤ ਵੱਡੇ ਪੱਧਰ ਤੇ ਸਾਰੇ ਸਿੱਖ ਪੰਥ ਦੇ ਸਿੱਖ ਪੰਥ ਦਰਦੀਆਂ ਨੇ ਇਹ ਗੱਲ ਦਾ ਹਾਮੀ ਭਰੀ ਸੀ ਕਿ ਅਸੀਂ ਉਸ ਮੀਟਿੰਗ ਦੇ ਉਸ ਜਿਹੜਾ ਅਸੀਂ 20 ਤਰੀਕ ਨੂੰ ਇੱਕ ਜਿਹੜੇ 26 ਲੱਖ ਪਰਫਾਰਮੇ ਉਹ ਦੇਣ ਜਾਣਾ, ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਤੇ ਅਸੀਂ ਪ੍ਰੋਗਰਾਮ ਵੀ ਵੱਖ-ਵੱਖ ਉਲੀਕ ਲਏ ਸੀ, ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ। ਲੋਕਲ ਕਮੇਟੀਆਂ ਜਿਹੜੀਆਂ ਬਹੁਤ ਸਾਰੀਆਂ ਨੇ ਹਾਮੀ ਭਰੀ ਸੀ, ਸਿੰਘ ਸਭਾਵਾਂ ਨੇ ਹਾਮੀ ਭਰੀ ਸੀ ਤੇ ਪੰਜਾਬ ਤੋਂ ਬਾਹਰ ਜਿੰਨੇ ਵੀ ਲੋਕ ਬਹੁਤ ਵੱਡੀ ਤਾਦਾਦ 'ਚ, ਉਹਨੇ ਵੀ ਚਾਹੇ ਜੰਮੂ ਕਸ਼ਮੀਰ ਸੀ, ਚਾਹੇ ਸਾਡੇ ਛੱਤੀਸਗੜ੍ਹ ਵਾਲੇ ਪਾਸਿਓਂ ਜਿੰਨੇ ਵੀ ਮਿਸ਼ਨ ਸੀਗੇ, ਉਹਨਾਂ ਸਾਰਿਆਂ ਨੇ ਕਿਹਾ ਜੀ ਅਸੀਂ ਇਹਦੇ ਵਿੱਚ ਉਚੇਚੇ ਤੌਰ ਤੇ ਸ਼ਾਮਲ ਹੋਵਾਂਗੇ। ਤੇ ਅਸੀਂ ਇਹਨੂੰ ਫਾਈਨਲ ਟੱਚ ਵੀ ਦੇ ਲਿਆ ਵੀ ਆਪਾਂ ਹੁਣ ਇਹਦਾ ਕਿੱਦਾਂ ਕਿੱਦਾਂ ਕਿਵੇਂ ਕਿਵੇਂ ਪ੍ਰੋਗਰਾਮ ਕਰਨਾ।
ਪਰ ਕਈ ਵਾਰੀ ਵਿੱਚ ਕੁਝ ਅੜਚਣਾਂ ਵੀ ਆ ਜਾਂਦੀਆਂ। ਕੱਲ੍ਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ, ਉਹਨਾਂ ਨੇ ਇੱਕ ਜਥੇਦਾਰ ਸ੍ਰੀ ਅਕਾਲ ਤਖਤ ਨੂੰ ਚਿੱਠੀ ਲਿਖੀ। ਉਹ ਮੈਂ ਤੁਹਾਨੂੰ ਚਿੱਠੀ ਸਾਰੀ ਪੜ੍ਹ ਕੇ ਸੁਣਾਉਣੀ ਚਾਹੁੰਦਾ। ਇਹਦੇ ਨਾਲ, ਚਿੱਠੀ ਦੇ ਨਾਲ ਫਿਰ ਬਾਅਦ ਦਾ ਮੈਂ ਪ੍ਰਤੀਕਰਮ ਤੁਹਾਡੇ ਕੋਲ ਬਾਅਦ ਚ ਦਿੰਨਾ। ਮਾਨਯੋਗ ਸਿੰਘ ਸਾਹਿਬ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ, ਆਪ ਜੀ ਵੱਲੋਂ ਬੰਦੀ ਸਿੰਘਾਂ ਤੇ ਫਾਂਸੀ ਚੱਕੀ ਕੱਟ ਰਹੇ ਭਾਈ ਰਾਜੋਆਣਾ ਦੀ ਰਿਹਾਈ ਲਈ ਬਣਾਈ ਪੰਜ ਮੈਂਬਰੀ ਕਮੇਟੀ ਵਿੱਚ ਦਾਸ ਨੂੰ ਵੀ ਮੈਂਬਰ ਵਜੋਂ ਪਾਇਆ ਗਿਆ ਹੈ। ਇਸ ਕਮੇਟੀ ਵਿੱਚ ਰਾਜਨੀਤਿਕ ਲੋਕਾਂ ਨੂੰ ਪਾਉਣ ਦਾ ਦਾਸ ਨੇ ਆਪ ਜੀ ਪਾਸ ਇਤਰਾਜ਼ ਵੀ ਜ਼ਾਹਰ ਕੀਤਾ ਸੀ। ਪੰਥ ਦੀ ਸਿਰਮੌਰ ਸ਼ਖਸੀਅਤ ਅਤੇ ਸੰਸਥਾ ਵੱਲੋਂ ਆਏ ਆਦੇਸ਼ਾਂ ਨੂੰ ਮੰਨਦੇ ਹੋਏ ਇਸ ਕਮੇਟੀ ਦੇ ਕੋਆਰਡੀਨੇਟਰ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਮਿਤੀ 9/12 ਨੂੰ ਸੱਦੀ ਮੀਟਿੰਗ ਵਿੱਚ ਦਾਸ ਨੇ ਸ਼ਮੂਲੀਅਤ ਕੀਤੀ ਸੀ। ਇਸ ਮੀਟਿੰਗ ਵਿੱਚ ਬੰਦੀ ਸਿੰਘਾਂ ਦੇ